ਉਹ ਪੁਲਿਸ ਵਾਲਿਓ ਭਾਵੇਂ ਉਹ ਭਗਵੰਤ ਮਾਨ ਸਿਆ ਭਾਵੇਂ ਪੰਜਾਹ ਹਜ਼ਾਰ ਐਫ ਆਈ ਆਰ ਕਰਦੇ, ਨਸ਼ਾ ਬੰਦ ਨਹੀਂ ਹੋ ਸਕਦਾ। ਜਾਂ ਮੈਂ ਰਾਜਨੀਤੀ ਛੱਡ ਜੂੰਗਾ ਜੇ ਤੂੰ ਨਸ਼ਾ ਬੰਦ ਕਰ ਦੇਤਾ। ਐਡਾ ਵੱਡਾ ਫੈਸਲਾ ਇਹ ਕਾਂਗਰਸ ਵੀ ਨਹੀਂ ਕਰ ਸਕਦੀ। ਹੈਲੋ, ਕੱਲ ਨੂੰ ਇੱਥੇ ਆਵੇ, ਮੈਂ ਸਾਡਾ ਅਮਰਿੰਦਰ ਸਿੰਘ ਆਇਆ, ਉਹਨੇ ਗੁਟਕਾ ਹੱਥ 'ਚ ਫੜ ਲਿਆ ਵੀ ਮੈਂ ਕਾਂਗਰਸ ਵੀ ਨਸ਼ਾ ਨਹੀਂ ਬੰਦ ਕਰ ਸਕਦੀ। ਅਕਾਲੀ ਦਲ ਇਹ ਲੈ ਕੇ ਆਇਆ ਸੀ, ਇਹ ਚਿੱਟਾ ਸਮੈਕ ਅਕਾਲੀ ਦਲ ਦਾ ਇੱਕ ਬੰਦਾ ਲੈ ਕੇ ਆਇਆ ਸੀ, ਪਰ ਚੱਲੀ ਜਾ ਰਿਹਾ, ਇਹ ਬੰਦ ਨਹੀਂ ਹੋ ਸਕਦਾ। ਇਹ ਬੰਦ ਕਿਵੇਂ ਹੋ ਸਕਦਾ? ਸੁਣ ਲਓ, ਸੁਣੋ ਬਈ ਦਾਖੇ ਵਾਲਿਓ, ਸੁਣੋ। ਇੱਕ ਤਾਂ ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਮੁੰਡਾ ਨੌ ਵਜੇ ਤੜਕੇ ਬੱਸ ਤੇ ਚੜ੍ਹ ਕੇ ਨੌਕਰੀ ਜਾਵੇ ਤੇ ਸ਼ਾਮ ਨੂੰ ਪੰਜ ਵਜੇ ਆਵੇ, ਉਹ ਵਿਹਲਾ ਰਹਿਣਾ ਘਟੇ ਤੇ ਫੇਰ ਨਸ਼ਾ ਘਟ ਸਕਦਾ, ਬੰਦ ਨਹੀਂ ਹੋ ਸਕਦਾ। ਸੁਣੋ, ਦੂਜੀ ਗੱਲ ਕਿਵੇਂ ਹੋ ਸਕਦਾ ਹੈ? ਪੱਤਰਕਾਰ ਖੜੇ ਐ, ਮੈਂ ਗਿਆ ਸਮੈਕ ਪੀਣ ਵਾਲੇ ਦੀ ਮਾਂ ਕੋਲੇ, ਪਿਓ ਕੋਲੇ, ਚਿੱਟਾ ਲਾਉਣ ਵਾਲੇ ਦੇ ਮਾਂ ਪਿਓ ਕੋਲੇ, ਟੀਕਾ ਲਾਉਣ ਵਾਲੇ ਮਾਂ ਪਿਓ ਕੋਲੇ, ਕਈਆਂ ਕੋਲੇ, ਪੰਜਾਹ ਘਰਾਂ 'ਚ ਗਿਆ। ਮੈਂ ਪੁੱਛਿਆ ਮੁੰਡਾ ਕਿੰਨੇ ਕੁ ਚਿਰ ਦਾ ਲਾਉਂਦਾ ਸੀ? ਕਹਿੰਦੇ ਤਿੰਨ ਕੁ ਸਾਲ ਹੋ ਗਏ। ਕੋਈ ਕਹਿੰਦਾ ਢਾਈ ਸਾਲ, ਤਿੰਨ। ਇਹ ਚਿੱਟਾ ਸਮੈਕ ਤੇ ਟੀਕੇ ਦੀ ਉਮਰ ਹੈ ਤਿੰਨ ਤੋਂ ਸਵਾ ਤਿੰਨ ਸਾਲ, ਮਰ ਜਾਂਦਾ ਜਿਹਦੇ ਸੰਗ ਚੋਂ ਲੰਘ ਗਿਆ। ਮੇਰੀ ਗੱਲ ਸਹੀ ਹੈ? ਫਿਰ ਮੈਂ ਗਿਆ ਫੀਮ ਵਾਲੇ ਦੇ ਘਰੇ, ਫੀਮ ਜਿਹੜੇ ਖਾਂਦੇ, ਉਹਨਾਂ ਨੂੰ ਪੁੱਛਿਆ ਬਾਈ ਦੱਸਿਓ, ਕਹਿੰਦੇ ਸਾਡਾ ਬੁੜਾ ਤਾਂ ਚਾਲੀ ਸਾਲਾਂ ਦਾ ਖਾਈ ਜਾਂਦਾ, ਸਾਡਾ ਪਿਓ ਪੱਚੀ ਸਾਲ ਦੇ ਡੋਡੇ ਖਾਂਦਾ। ਮੈਂ ਮੁਕਤਸਰ ਦਾ ਰਹਿਣ ਵਾਲਾ ਤੇ ਮੇਰੇ ਹਲਕਾ ਲੰਬੀ ਨਾਲ ਲੱਗ ਜਾਂਦਾ ਜਿਹੜਾ ਬਾਦਲ ਦਾ ਏਰੀਆ, ਉੱਥੇ ਚਿੱਟਾ ਤੇ ਸਮੈਕ ਨਹੀਂ ਹੈ, ਟੀਕਾ ਵੀ ਨਹੀਂ ਹੈ। ਮੈਂ ਕਿਹਾ ਯਾਰ ਗੱਲ ਕੀ ਹੈ? ਬਾਬਿਆਂ ਨੇ ਮੈਨੂੰ ਦੱਸਿਆ, ਮੈਂ ਤਾਂ ਜੰਮੇ ਦੀ ਤਾਂ ਉਮਰ ਛਿਆਲੀ ਸਾਲ ਹੈ। ਬਾਬੇ ਕਹਿੰਦੇ ਰਾਜਸਥਾਨ 'ਚ ਪੋਸਤ ਦੇ ਠੇਕੇ ਖੁੱਲੇ ਹੁੰਦੇ ਸੀ ਤੇ ਅਸੀਂ ਉੱਧਰੋਂ ਪੋਸਤ ਲਿਆਉਂਦੇ ਸੀ, ਇਸ ਕਰਕੇ ਸਾਨੂੰ ਚਿੱਟੇ ਦੀ ਇੱਥੇ ਲੋੜ ਹੀ ਨਹੀਂ ਪਈ ਸਾਡੇ ਲੋਕਾਂ ਨੂੰ। ਬੋਲੋ, ਕੰਮ ਲੋਕ ਜ਼ਿਆਦੇ ਕਰਦੇ ਸੀ, ਮਰਿਆ ਕੋਈ ਨਹੀਂ। ਮੈਂ ਕੱਲ ਮੈਂ ਕਈ ਦਿਨਾਂ ਦਾ ਹੋਕਾ ਦਿੰਦਾ ਫਿਰਦਾ, ਮੈਂ ਮੈਂ ਸ਼ਰਾਬ ਵੀ ਨਹੀਂ ਪੀਂਦਾ, ਮੈਂ ਕਿਸੇ ਨਸ਼ੇ ਦੀ ਹਾਮੀ ਨਹੀਂ ਭਰਦਾ। ਕੋਈ ਕਹਿੰਦਾ ਅਫਗਾਨਿਸਤਾਨ ਬਣਾ ਦਿਓਗੇ, ਅਫਗਾਨਿਸਤਾਨ ਦੇ ਵਿੱਚ ਹੋਰ ਬੜੀਆਂ ਦਿੱਕਤਾਂ। ਇਹ ਜਾਨਲੇਵਾ ਨਸ਼ੇ ਨਹੀਂ ਹੈ, ਇਹ ਬੰਦੇ ਦੀ ਜਾਨ ਨਹੀਂ ਲੈਂਦੇ। ਜਿਵੇਂ ਕੈਨੇਡਾ ਹੈ, ਕੈਨੇਡਾ ਚ ਮਰਵਾਨਾ ਉਹਨਾਂ ਨੇ ਲੀਗਲਾਈਜ਼ ਕਰਤਾ, ਠੇਕੇ ਖੋਲਤੇ, ਗੋਲੀਆਂ ਮਿਲਦੀਆਂ, ਟੌਫੀਆਂ ਉਹ ਲੈ ਲੈਂਦੇ ਆ ਲੋਕ।
ਤੇ ਖਾ ਕੇ ਆਪਦਾ ਸਰੀਰ ਨੂੰ ਉਹਨੀ ਇੱਕ ਡੋਜ਼ ਮਿਲ ਜਾਂਦੀ ਹੈ। ਜਿਹੜਾ ਤੀਹ ਸਾਲ ਦਾ ਜਾਂ ਚਾਰ ਸਾਲ ਦਾ ਨਸ਼ਾ ਕਰ ਰਿਹਾ ਹੈ, ਉਹਨੂੰ ਘੱਟ ਮਾਰੂ ਨਸ਼ੇ ਤੇ ਸ਼ਿਫਟ ਕੀਤਾ ਜਾ ਸਕਦਾ ਹੈ। ਮਾਹਰਾਂ ਨਾਲ, ਡਾਕਟਰਾਂ ਨਾਲ ਚਰਚਾ ਕਰਨ ਦੇ ਬਾਅਦ ਚਾਹ ਨਹੀਂ ਛੱਡੀ ਜਾ ਸਕਦੀ। ਹੌਲੀ ਹੌਲੀ ਚਿੱਟੇ ਤੋਂ ਇਸ ਪਾਸੇ ਤੇ ਇਸ ਪਾਸਿਓਂ ਫਿਰ ਹੌਲੀ ਹੌਲੀ ਸਾਫ਼ ਸੁਥਰਾ ਬੱਚੇ ਤਾਂ ਬਚਣਗੇ। ਗੱਲੀਂ ਬਾਤੀਂ ਕਹਿ ਦਿਆ ਰਾਤ ਨੂੰ ਨਸ਼ਾ ਬੰਦ ਕਰ ਦਿਆਂਗੇ, ਮੈਨੂੰ ਮੁੱਖ ਮੰਤਰੀ ਬਣਾ ਦਿਓ, ਕਿਹੜਾ ਕਰ ਦੂਗਾ ਬਈ? ਇਹੋ ਜਿਹੀਆਂ ਝੂਠੀਆਂ ਗੱਲਾਂ ਹੁਣ ਚੱਲਣੀਆਂ ਨਹੀਂ, ਜਿਹੜਾ ਵੀ ਮਾਰਦਾ। ਔਰ ਜੇ ਕਿਤੇ ਰੱਬ ਨੇ ਮੌਕਾ ਦਿੱਤਾ, ਸਰਕਾਰ ਕਾਂਗਰਸ ਦੀ ਆ ਗਈ, ਤਾਂ ਰਾਜਾ ਵੜਿੰਗ ਇਸ ਗੱਲ ਦੀ ਤਰਜਮਾਨੀ ਕਰੇਗਾ ਤੇ ਖੜਾ ਹੋ ਕੇ ਪਾਰਲੀਮੈਂਟ ਦੇ ਵਿੱਚ ਵੀ ਤੇ ਵਿਧਾਨ ਸਭਾ ਦੇ ਵਿੱਚ ਵੀ ਇਸ ਗੱਲ ਤੇ ਜ਼ੋਰ ਲਾਏਗਾ ਕਿ ਨਸ਼ਾ ਕਿੱਦਾਂ ਖਤਮ ਕਰਨਾ, ਇਹਦਾ ਆਲਟਰਨੇਟਿਵ ਲੈ ਕੇ ਆਇਆ ਜਾਵੇ। ਹੁਣ ਕਹਿੰਦੇ ਨੌਕਰੀਆਂ ਨਹੀਂ ਮਿਲਦੀਆਂ, ਨੌਕਰੀ ਕਿਵੇਂ ਮਿਲੇਗੀ? ਸਵਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ, ਥਾਣੇ ਦੇ ਵਿੱਚ ਮੁਲਾਜ਼ਮ ਹੈ ਨਹੀਂ, ਚੋਰੀਆਂ ਹੁੰਦੀਆਂ, ਸਕੂਲਾਂ ਦੇ ਵਿੱਚ ਮਾਸਟਰ ਹੈ ਨਹੀਂ, ਹਸਪਤਾਲਾਂ 'ਚ ਡਾਕਟਰ ਹੈ ਨਹੀਂ, ਗ੍ਰਿਡ ਦੇ ਵਿੱਚ ਲਾਈਨਮੈਨ ਹੈ ਨਹੀਂ, ਪਟਵਾਰਖਾਨੇ ਪਟਵਾਰੀ ਹੈ ਨਹੀਂ। ਬੋਲੋ, ਜਿਹੜਾ ਗ੍ਰਾਮ ਸੇਵਕ ਹੈ, ਪੰਚਾਇਤ ਸੈਕਟਰੀ ਹੈ, ਪੰਦਰਾਂ ਪਿੰਡ ਹੈ, ਕਿਵੇਂ ਤਰੱਕੀ ਹੋਵੇ? ਹਰ ਪਿੰਡ ਤੇ ਇੱਕ ਪਟਵਾਰੀ ਕਿਉਂ ਨਹੀਂ? ਹਰ ਪਿੰਡ ਤੇ ਇੱਕ ਲਾਈਨਮੈਨ ਕਿਉਂ ਨਹੀਂ? ਮਾਸਟਰ ਪਿੰਡ 'ਚ ਪੂਰੇ ਕਿਉਂ ਨਹੀਂ? ਡਾਕਟਰ ਪਿੰਡ 'ਚ ਪੂਰੇ ਕਿਉਂ ਨਹੀਂ? ਹਸਪਤਾਲ ਖਾਲੀ ਕਿਉਂ ਪਏ ਆ? ਕਿਉਂ? ਡਾਕਟਰ ਮੰਗਦਾ ਤਿੰਨ ਲੱਖ ਤਨਖਾਹ, ਸਰਕਾਰ ਦਿੰਦੀ ਹੈ ਡੂਢ ਲੱਖ ਤਨਖਾਹ, ਪੈਸੇ ਹੈ ਨਹੀਂ, ਇਸ ਕਰਕੇ ਡਾਕਟਰ ਪ੍ਰਾਈਵੇਟ ਚਲਾ ਜਾਂਦਾ ਹੈ, ਖਾਲੀ ਹੋ ਜਾਂਦਾ ਹੈ। ਮਾਸਟਰ ਜਿਹਨੂੰ ਨੌਕਰੀ ਲਾਉਂਗੇ ਪੰਜਾਹ ਹਜ਼ਾਰ ਰੁਪਇਆ ਸਰਕਾਰੀ ਮੰਗਦਾ ਹੈ ਮਹੀਨੇ ਤੋਂ ਬਾਅਦ, ਇਹਨਾਂ ਕੋਲ ਪੈਸੇ ਹੈ ਨਹੀਂ, ਜੀ ਤਾਂ ਕਰਦਾ ਨੌਕਰੀ ਦੇਣ ਨੂੰ। ਕੱਲ ਨੂੰ ਕਾਂਗਰਸ ਆਈ ਕਿਵੇਂ ਲਾਵਾਂਗੇ? ਇਹ ਵਿਉਂਤਬੰਦੀ ਕਰਕੇ ਪੈਸਾ ਇਕੱਠਾ ਕਰਨਾ ਪਏਗਾ ਤੇ ਪੈਸਾ ਇਕੱਠਾ ਕਰਕੇ ਨੌਕਰੀਆਂ ਦੇਣੀਆਂ ਪੈਣੀਆਂ। ਤੇ ਨੌਕਰੀ ਜਦੋਂ ਦੇਵਾਂਗੇ, ਨਾਲੇ ਤਾਂ ਪਟਵਾਰੀ, ਮਾਸਟਰ, ਡਾਕਟਰ, ਲਾਈਨਮੈਨ ਪੂਰੇ ਹੋ ਜਾਣਗੇ, ਨਾਲੇ ਨਸ਼ਾ ਘਟ ਜੂਗਾ, ਤੇ ਨਾਲੇ ਜਿਹਨੂੰ ਨੌਕਰੀ ਦੇਵਾਂਗੇ ਉਹਨੂੰ ਮੁਫਤ ਬਿਜਲੀ ਦੇਣ ਦੀ ਤੇ ਆਟਾ ਮੁਫਤ ਦੇਣ ਦੀ ਲੋੜ ਨਹੀਂ, ਜਿਹਦੇ ਘਰੇ ਪੰਜਾਹ ਹਜ਼ਾਰ ਰੁਪਇਆ ਆਊਗਾ। ਬੋਲੋ ਬਈ। ਤੇ ਜੇ ਇਹਨਾਂ ਦਾ ਮੁੰਡਾ ਨੌਕਰੀ ਲੱਗਿਆ ਹੋਵੇ ਨਰੇਗਾ ਵਾਲਿਆਂ ਦਾ ਜਾਂ ਨੂੰਹ ਲੱਗੀ ਹੋਵੇ, ਦੱਸੋ ਬੇਬੇ ਕਣਕ ਲੈਣ ਜਾਊਗੀਆਂ? ਪੰਜਾਹ ਹਜ਼ਾਰ ਰੁਪਇਆ ਜੇ ਮਹੀਨੇ ਦਾ ਆਵੇ, ਬੋਲੋ।
ਕਹਿਣ ਦਾ ਭਾਵ ਗਰੀਬ ਉਦੋਂ ਵਿਚਾਰਾ ਮੁਫਤ ਵਾਲੀ ਚੀਜ਼ ਲੈਣ ਜਾਂਦਾ ਜਦੋਂ ਉਹਨੂੰ ਕੁਝ ਤੁਸੀਂ ਦਿੱਤਾ ਨਹੀਂ। ਆਟੇ ਦੀ ਗੱਲ ਹੈ, ਪੰਜ ਸੌ ਕਰੋੜ ਰੁਪਏ ਦੀ ਆਟੇ ਦੀ ਸਕੀਮ ਚਲਾਤੀ, ਢਾਈ ਸੌ ਸਰਕਾਰ ਖਾ ਗਈ, ਢਾਈ ਸੌ ਕਰੋੜ ਰੁਪਇਆ ਕੰਪਨੀ ਖਾ ਗਈ, ਆਟਾ ਕਿਸੇ ਨੇ ਮੰਗਿਆ ਹੀ ਨਹੀਂ। ਪੰਜ ਸੌ ਕਰੋੜ ਰੁਪਇਆ ਖਰਾਬ ਕਰਤਾ ਜਿਹੜਾ ਤੁਹਾਡਾ ਪੈਸਾ ਸੀਗਾ। ਇਸ ਤਰ੍ਹਾਂ ਅਸੀਂ ਪੈਸੇ ਇਕੱਠੇ ਕਰਕੇ ਬਚਾ ਸਕਦੇ ਹਾਂ ਤੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆ ਸਕਦੇ ਹਾਂ। ਹੁਣ ਆ ਬੈਠੇ ਕਿਸਾਨ ਤੇਈ ਹਜ਼ਾਰ ਏਕੜ, ਸੰਧੂ ਸਾਹਿਬ ਖੜਾ ਨਾ ਹੋ,
ਨਹੀਂ, ਮੈਂ ਇਹੀ ਕਰਾਉਣਾ ਚਾਹੁੰਦਾ।
ਸੰਧੂ ਸਾਹਿਬ ਕਹਿ ਰਿਹਾ ਵੀ ਬੰਦ ਕਰਦੇ ਭਾਸ਼ਣ, ਬਾਈ ਬੰਦ ਕਰਦੇ ਆ।
ਨਹੀਂ ਨਹੀਂ, ਮੈਂ ਨਹੀਂ ਕਿਹਾ, ਐਵੇਂ ਮੇਰੇ ਜੁੱਤੀਆਂ ਪਵਾ ਰਹੇ ਆ।
ਇਹ ਕਿਸਾਨ ਤੇਈ ਹਜ਼ਾਰ, ਇੱਕ ਮਿੰਟ ਉਹ ਗੱਲ ਸੁਣੋ, ਤੁਹਾਨੂੰ ਫਕਰ ਕਾਹਦਾ ਵੀ ਤੁਸੀਂ ਕੀ ਹੋ? ਦੱਸੋ ਵੀ ਕੀ ਹੋ ਤੁਸੀਂ, ਬੋਲੋ ਬਈ ਕੀ ਹੋ? ਤੁਹਾਨੂੰ ਮਾਣ ਕਾਹਦਾ ਪੰਜਾਬ ਵਾਲਿਆਂ ਨੂੰ? ਕਾਹਦਾ ਮਾਣ ਹੈ? ਕਿਸਾਨ ਹੈ। ਜੇ ਤੇਈ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰ ਲਈ ਤੁਹਾਡੀ, ਕਿੰਨੀ? ਇੱਥੇ ਮਾਲ ਬਣੀ ਜਾਂਦੇ ਐ, ਇੱਥੇ ਕਿਸੇ ਸੜਕ ਤੇ ਕੋਈ ਜ਼ਮੀਨ ਰਹਿ ਨਹੀਂ ਗਈ ਝੋਨਾ ਤੇ ਕਣਕ ਲਾਉਣ ਵਾਲੀ। ਇੱਥੇ ਤੇਈ ਹਜ਼ਾਰ ਹਜੇ ਬੰਦੇ ਨੇ ਘਰ ਨਹੀਂ ਬਣਾਉਣਾ, ਤੇਈ ਹਜ਼ਾਰ ਕੋਈ ਇਹੋ ਜਿਹੀ ਹੈ ਨਹੀਂ ਵੀ ਭੀੜ ਆ ਗਈ ਤੇ ਉਰੇ ਤੇਈ ਹਜ਼ਾਰ ਕਿੱਲੇ ਸਾਡੇ ਕੱਟ ਦੇਣਗੇ। ਦੱਸੋ ਯਾਰੋ, ਜੇ ਸਾਡਾ ਸੂਬਾ ਖੇਤੀ ਪ੍ਰਧਾਨ ਸੂਬਾ ਹੀ ਨਾ ਰਿਹਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ। ਜ਼ਮੀਨ ਦਸਾਂ ਸਾਲਾਂ ਬਾਅਦ ਲੱਭਿਆ ਨਹੀਂ ਕਰਨਾ ਵੀ ਝੋਨਾ ਕਿੱਥੇ ਖੜਾ ਹੈ, ਨਰਮਾ ਕਿੱਥੇ ਖੜਾ ਹੈ, ਮੱਕੀ ਕਿੱਥੇ ਖੜੀ ਹੈ, ਕਣਕ ਕਿੱਥੇ ਖੜੀ ਹੈ। ਵੱਡੀਆਂ ਵੱਡੀਆਂ ਬਿਲਡਿੰਗਾਂ ਨਜ਼ਰ ਆਉਣਗੀਆਂ ਤੇ ਪੰਜਾਬ ਭੁੱਖਾ ਮਰੂਗਾ। ਹੁਣ ਪੰਜਾਬ ਬਚਿਆ ਕਿਵੇਂ ਹੈ ਪਤਾ ਹੈ? ਕਿਵੇਂ ਬਚਦਾ ਪੰਜਾਬ ਬੋਲੋ? ਅੱਸੀ ਹਜ਼ਾਰ ਕਰੋੜ ਰੁਪਈਆ ਕਣਕ ਤੇ ਝੋਨੇ ਦਾ ਐਮਐਸਪੀ ਜਿਹਦੇ ਪਿੱਛੇ ਮਰ ਰਹੇ ਆ। ਆਰਐਸਐਸ ਸਾਡੀ ਐਮਐਸਪੀ ਤੋੜਨਾ ਚਾਹੁੰਦੀ ਹੈ ਵੀ ਜੱਟ ਦੀ ਐਮਐਸਪੀ ਤੋੜ ਦਿਓ, ਫੇਰ ਇਹਦੀ ਧੌਣ ਤੇ ਗੂਠਾ ਰੱਖ ਲਓ, ਇਹ ਭੁੱਖਾ ਮਰੇਗਾ ਤੇ ਇਹਨੂੰ ਵੀਹ ਹਜ਼ਾਰ ਰੁਪਇਆ ਦੇ ਕੇ ਮੁੰਡੇ ਨੂੰ ਤੇ ਇਹਨੂੰ ਆਰਐਸਐਸ ਦਾ ਪ੍ਰਚਾਰਕ ਲਾ ਲਾਂਗੇ। ਤੁਹਾਡੇ ਤੁਹਾਡੇ ਆ ਮੇਰਾ ਮਾਮੇ ਦਾ ਮੁੰਡਾ ਕਿੱਥੇ ਹੈ ਜੱਬਰ ਗੁਰਕੀਰਤ ਜੀ? ਆ ਪੈਲਸ ਆ ਪੈਲਸ ਕਿਉਂ ਚੱਲਦਾ ਹੈ? ਜਦੋਂ ਜੱਟ ਦੇ ਘਰੇ ਦਾਣੇ ਆਉਂਦੇ ਐ, ਫਿਰ ਵਿਆਹ ਕਰਨ ਆਉਂਦਾ, ਫਿਰ ਹਲਵਾਈ ਚੱਲਦਾ, ਫਿਰ ਕੋਕੇ ਬਿੰਦੀ ਵਾਲੇ ਚੱਲਦੇ ਐ, ਫਿਰ ਲਹਿੰਗੇ ਵਾਲੀਆਂ ਦੁਕਾਨਾਂ ਚੱਲਦੀਆਂ, ਫਿਰ ਕੱਪੜੇ ਵਾਲੀਆਂ ਚੱਲਦੀਆਂ, ਫਿਰ ਵੇਟਰਾਂ ਦਾ ਕੰਮ ਚੱਲਦਾ। ਸਾਰਾ ਕੰਮ ਕਿਸਾਨ ਤੋਂ ਚੱਲਦਾ ਹੈ ਤੇ ਅੱਸੀ ਹਜ਼ਾਰ ਕਰੋੜ ਰੁਪਇਆ ਪੰਜਾਬ 'ਚ ਆਏ ਸਾਲ ਅਸੀਂ ਦਿੱਲੀਓਂ ਆ ਜਾਂਦਾ, ਕਿਉਂਕਿ ਸਾਡੀ ਸਰਕਾਰੀ ਖਰੀਦ ਹੈ। ਜੇ ਉਹ ਅੱਸੀ ਹਜ਼ਾਰ ਕਰੋੜ ਆਉਣਾ ਬੰਦ ਹੋ ਗਿਆ ਤੇ ਤੁਹਾਡਾ ਕੰਮ ਮੁੱਕ ਗਿਆ। ਆਏ ਸਾਲ ਆਉਂਦਾ, ਆਏ ਸਾਲ, ਹੋਰ ਸੂਬੇ ਨੂੰ ਨਹੀਂ ਜਾਂਦਾ। ਜੇ ਅਸੀਂ ਤੇ ਤੁਹਾਡੇ ਤੇ ਤੁਹਾਡੇ ਤੇ ਮੋਦੀ ਨੇ ਹਮਲਾ ਕਿਉਂ ਬੋਲਿਆ ਪਤਾ ਹੈ? ਉਹਨੂੰ ਪਤਾ ਜਿਹੜਾ ਸਰਦਾਰ ਹੈ, ਜਿਹੜਾ ਸਰਦਾਰ ਹੈ ਉਹ ਸਾਡੇ ਆਰਐਸਐਸ ਦੀ ਵਿਚਾਰਧਾਰਾ ਨਹੀਂ ਮੰਨੇਗਾ। ਜਦੋਂ ਭੁੱਖਾ ਮਰਦਾ ਹੈ, ਹੁਣ ਕਈ ਥਾਵਾਂ ਤੇ ਆਰਐਸਐਸ ਦੇ ਪ੍ਰਚਾਰਕ ਸਿੱਖਾਂ ਨੂੰ ਬਣਾਈ ਜਾਂਦੇ ਆ, ਕਿਉਂਕਿ ਵਿਹਲਾ ਮੁੰਡਾ ਫਿਰਦਾ, ਭੁੱਖਾ ਮਰਦਾ, ਉਹਨੂੰ ਪੰਦਰਾਂ ਹਜ਼ਾਰ ਰੁਪਇਆ ਤਨਖਾਹ ਦਿੰਦੇ, ਉਹ ਲੱਗ ਜਾਂਦੇ ਆ। ਉਹ ਕਹਿੰਦੇ ਇਹਨਾਂ ਨੂੰ ਭੁੱਖਾ ਮਾਰਨ ਲਾਓ, ਜੇ ਭੁੱਖਾ ਮਰੂਗਾ ਪੰਜਾਬ ਦਾ ਕਿਸਾਨ ਤੇ ਫਿਰ ਆਰਐਸਐਸ ਦਾ ਕਬਜ਼ਾ ਪੂਰਨ ਤੌਰ ਤੇ ਪੰਜਾਬ ਦੇ ਵਿੱਚ ਹੋ ਜਾਏਗਾ। ਇਸ ਸਕੀਮ ਦੇ ਤਹਿਤ ਤੁਹਾਡੀ ਐਮਐਸਪੀ ਖੋਹਣ ਦੀ ਤਿਆਰੀ ਕੀਤੀ ਗਈ ਸੀ, ਇਹ ਤਾਂ ਕਿਸਾਨ ਜਥੇਬੰਦੀਆਂ ਨੇ ਬਚਾ ਲਿਆ ਤੇ ਨਹੀਂ ਤੁਹਾਡਾ ਕੰਮ ਹੋ ਜਾਂਦਾ। ਆ ਜਿਹੜੀ ਜ਼ਮੀਨ ਹੈ, ਮੈਨੂੰ ਬੜਾ ਅਫਸੋਸ ਹੈ ਕਿਸਾਨਾਂ ਨੇ ਹਜੇ ਤੱਕ ਨਹੀਂ ਕਿਹਾ, ਅੱਜ ਪਹਿਲੀ ਵਾਰੀ ਕਿਹਾ। ਮੈਂ ਦੇਖਦਾ ਸੀਗਾ ਤੁਹਾਨੂੰ ਦਰਦ ਕਿੰਨਾ ਕੁ ਹੈ ਜ਼ਮੀਨ ਖੋਹਣ ਦਾ। ਇਹ ਸਾਰੇ ਮੈਨੂੰ ਇੱਕ ਕਿਸਾਨ ਨੇ ਨਹੀਂ ਕਿਹਾ, ਕੱਲੇ ਦਾਖੇ ਦੇ ਥੋੜੇ ਜਿਹੇ ਕਿਸਾਨਾਂ ਨੇ ਕਿਹਾ। ਨਹੀਂ, ਕਿਸਾਨਾਂ ਨੇ ਕਹਿਣਾ ਚਾਹੀਦਾ ਵੀ ਸਾਡੇ ਅੱਗੇ ਲੱਗ, ਸਾਡੀ ਲੜਾਈ ਲੜ। ਸਾਰੇ ਗਰਮੀ ਤੋਂ ਡਰਦੇ ਕੋਈ ਗੱਲ ਨਹੀਂ ਕਰ ਰਿਹਾ, ਪਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਦਾਖੇ ਵਾਲਿਓ, ਮੈਂ ਐਵੇਂ ਸੁਖਬੀਰ ਸਿੰਘ ਬਾਦਲਾਂ ਨੂੰ ਡਰਾਮਾ ਕਰਕੇ ਤੇ ਭਾਸ਼ਣ ਦੇ ਕੇ ਨਹੀਂ ਮੁੜਦਾ। ਰਾਜਾ ਵੜਿੰਗ ਜੇਸੀਬੀ ਦੇ ਅੱਗੇ ਖੜੂਗਾ ਤੇ ਤੁਹਾਡੀ ਜ਼ਮੀਨ ਦਾਖੇ ਵਾਲਿਆਂ ਦੀ ਜਾਣ ਨਹੀਂ ਦੇਊਗਾ, ਤੁਹਾਡੇ ਨਾਲ ਵਾਅਦਾ। ਜਾਂ ਤਾਂ ਸਾਡੇ ਉੱਤੋਂ ਦੀ ਜਾਊਗੀ ਤੇ ਜਾਂ ਫਿਰ ਤੁਹਾਡੀ ਜ਼ਮੀਨ ਨਹੀਂ ਹਿੱਲਣ ਦੇਣਗੇ। ਤੁਹਾਡੇ ਨਾਲ ਇਹ ਵਾਅਦਾ ਕਰਦਾ, ਵੋਟਾਂ ਪਾਈਆਂ, ਵੜਿੰਗ ਨੂੰ ਬਣਾਇਆ, ਵੜਿੰਗ ਦੇ ਗਲਾਵਾਂ ਫੜ ਸਕਦੇ ਹੋ, ਤੁਹਾਨੂੰ ਹੱਕ ਹੈ, ਮੇਰਾ ਕਾਲਰ ਫੜ ਸਕਦੇ ਹੋ। ਜਿਵੇਂ ਜਵਾਹਰ ਲਾਲ ਨਹਿਰੂ ਨੇ, ਜਵਾਹਰ ਲਾਲ ਨਹਿਰੂ ਨੂੰ, ਜਵਾਹਰ ਲਾਲ ਨਹਿਰੂ ਦਾ ਕਿਸੇ ਔਰਤ ਨੇ ਝੱਗਾ ਫੜ ਲਿਆ ਕਾਲਰ, ਕਹਿੰਦੀ ਤੂੰ ਤਾਂ ਪ੍ਰਧਾਨ ਮੰਤਰੀ ਬਣ ਗਿਆ ਤੇ ਸਾਨੂੰ ਕੀ ਮਿਲਿਆ? ਉਹ ਕਹਿੰਦਾ ਬੀਬੀ ਤੈਨੂੰ ਇਹ ਮਿਲਿਆ ਕਿ ਆਜ਼ਾਦੀ ਤੋਂ ਬਾਅਦ ਤੂੰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗਲਾਵਾ ਫੜ ਲਿਆ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਤੁਸੀਂ ਮੇਰਾ ਗਲਾਵਾ ਫੜ ਸਕਦੇ ਹੋ ਕਿਉਂਕਿ ਤੁਸੀਂ ਲੋਕਾਂ ਨੇ ਮੈਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜਣ ਦਾ ਕੰਮ ਕੀਤਾ ਹੈ। ਸੋ ਹੁਣ ਮੈਂ ਸੰਧੂ ਸਾਹਿਬ, ਮੈਂ ਤੁਹਾਡਾ ਪਹਿਲਾਂ ਵੀ ਮਸ਼ਕੂਰ ਹਾਂ, ਲੇਕਿਨ ਭਰਾਵਾਂ ਦਾ ਰੋਜ਼-ਰੋਜ਼ ਧੰਨਵਾਦ ਨਹੀਂ ਕਰੀਦਾ। ਕਹਿੰਦੇ ਯਾਰ ਨੂੰ ਪਰਖੋ ਨਾ, ਤੇ ਕਦੇ ਲੋੜ ਪਵੇ ਤਾਂ ਇੱਕ ਅੱਧੀ ਵਾਰੀ ਪਰਖ ਵੀ ਲੈਣਾ ਚਾਹੀਦਾ, ਰੋਜ਼ ਨਹੀਂ ਪਰਖਣਾ ਚਾਹੀਦਾ। ਮੈਂ ਇੱਕ ਵਾਰੀ ਪਰਖ ਲਿਆ ਸਾਡੇ ਭਰਾ ਨੂੰ, ਇਹ ਨਹੀਂ ਵੀ ਰੋਜ਼ ਇਮਤਿਹਾਨ। ਕਹਿੰਦੇ ਯਾਰ ਦਾ ਰੋਜ਼ ਇਮਤਿਹਾਨ ਨਹੀਂ ਲਈਦਾ। ਕਿਸੇ ਨੇ ਲਿਖਿਆ ਯਾਰ ਨੂੰ ਪਰਖੋ ਨਾ, ਉਹਨੇ ਆਪਦੀ ਕਿਤਾਬ ਦੇ ਅਖੀਰ ਤੇ ਲਿਖਿਆ ਕਿ ਇੱਕ ਅੱਧੀ ਵਾਰੀ ਪਰਖ ਵੀ ਲੈਣਾ ਚਾਹੀਦਾ। ਮੈਂ ਪਰਖ ਲਿਆ। ਔਰ ਸਮੁੱਚੀ ਕਾਂਗਰਸ ਨੇ ਠੀਕ ਕਿਹਾ ਰੰਧਾਵਾ।